Shiromani Akali Dal ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਨੂੰ ਮੰਨ ਕੇ ਚੱਲਣ ਵਾਲੀ ਪਾਰਟੀ ਸੀ, ਲੇਕਿਨ Sukhbir Badal ਨੇ ਦਲਿਤਾਂ ਅਤੇ ਪਛੜੀਆਂ ਸ਼੍ਰੇਣੀਆਂ ਨੂੰ ਚੁਣ-ਚੁਣ ਕੇ ਖੂੰਜੇ ਲਾਇਆ। ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। ਇਹ ਗੱਲ ਕਹਿ ਰਹੇ ਨੇ Shiromani Akali Dal ਦੇ ਸੀਨੀਅਰ ਆਗੂ, ਸਾਬਕਾ ਵਿਧਾਇਕ ਜਸਟਿਸ ਨਿਰਮਲ ਸਿੰਘ। ਲੋਕ ਸਭਾ ਦੀਆਂ ਚੋਣਾਂ ਹਾਰਨ ਤੋਂ ਬਾਅਦ ਜਾਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਦੀ ਦੁਰਦਸ਼ਾ ਤੋਂ ਬਾਅਦ ਜਸਟਿਸ ਨਿਰਮਲ ਸਿੰਘ ਨੇ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ, ਉਹ ਸਮਾਂ ਹੁੰਦਾ ਸੀ ਜਦੋਂ Shiromani Akali Dal ਦੇ ਵਿੱਚ ਦਲਿਤਾਂ ਅਤੇ ਪਛੜੀਆਂ ਸ਼੍ਰੇਣੀਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਸੀ Shiromani Akali Dal ਪਾਰਟੀ। ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਂਦਾ ਸੀ, ਚਾਹੇ ਉਹ ਚੋਣਾਂ ਹੋਣ ਲੋਕ ਸਭਾ ਦੀਆਂ, ਚਾਹੇ ਉਹ ਚੋਣਾਂ ਹੋਣ ਵਿਧਾਨ ਸਭਾ ਦੀਆਂ। ਲੇਕਿਨ Sukhbir Badal ਦੇ ਹੱਥ ਜਦੋਂ Shiromani Akali Dal ਦੀ ਵਾਗਡੋਰ ਆਈ ਹੈ, Shiromani Akali Dal ਦੇ ਪ੍ਰਧਾਨ Sukhbir Badal ਨੇ Shiromani Akali Dal ਨੂੰ ਰਜਵਾੜਿਆਂ ਅਤੇ ਜਗੀਰਦਾਰਾਂ ਦੀ ਪਾਰਟੀ ਬਣਾ ਦਿੱਤਾ ਹੈ। ਉਹਨਾਂ ਨੇ ਕਿਹਾ, ਜਦੋਂ ਦੀ ਵਾਗਡੋਰ Sukhbir Badal ਦੇ ਹੱਥ ਵਿੱਚ ਆਈ ਹੈ, ਉਹਨੇ ਕਿਹਾ ਪਹਿਲੇ ਅਜਿਹਾ ਨਹੀਂ ਸੀ, ਬਣਦਾ ਮਾਣ ਸਨਮਾਨ ਅਤੇ ਬਣਦੇ ਅਹੁਦੇ ਦਿੱਤੇ ਜਾਂਦੇ ਸੀ ਦਲਿਤਾਂ ਅਤੇ ਪਛੜੀ ਸ਼੍ਰੇਣੀ ਦਿਆਂ ਲੋਕਾਂ ਨੂੰ, ਕਿਉਂਕਿ ਨਿਰਮਲ ਸਿੰਘ ਨੇ ਬੜਾ ਦੁੱਖ ਪ੍ਰਗਟਾਇਆ ਹੈ ਅਤੇ ਚਿੰਤਾ ਜ਼ਾਹਰ ਕੀਤੀ ਹੈ ਕਿ ਦਲਿਤ ਭਾਈਚਾਰੇ ਅਤੇ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੇ ਪਾਰਟੀ ਦੇ ਲਈ ਕੁਰਬਾਨੀਆਂ ਵੀ ਕੀਤੀਆਂ ਨੇ ਅਤੇ Shiromani Akali Dal ਲਈ ਜੇਲ੍ਹਾਂ ਵੀ ਕੱਟੀਆਂ ਨੇ। ਲੇਕਿਨ ਜਦੋਂ ਦੀ ਕਮਾਨ Sukhbir Badal ਨੇ ਸੰਭਾਲੀ ਹੈ, ਇਹ ਪਾਰਟੀ ਜਿਹੜੀ ਹੈ ਰਜਵਾੜਿਆਂ ਅਤੇ ਜਗੀਰਦਾਰਾਂ ਦੀ ਬਣ ਗਈ ਹੈ। ਉਹਨਾਂ ਨੇ ਕਿਹਾ ਕਿ 23% Shiromani Akali Dal ਦੇ ਵਿੱਚ ਹਿੱਸਾ ਹੈ ਦਲਿਤਾਂ ਅਤੇ ਪਛੜੀਆਂ ਸ਼੍ਰੇਣੀਆਂ ਦਾ, ਜਿਨ੍ਹਾਂ ਨੇ ਕੁਰਬਾਨੀਆਂ ਵੀ ਦਿੱਤੀਆਂ ਨੇ, ਜੇਲ੍ਹਾਂ ਵੀ ਕੱਟੀਆਂ ਨੇ ਅਤੇ ਉਹ ਟੌਰਚਰ ਵੀ ਕੀਤੇ ਗਏ ਨੇ Shiromani Akali Dal ਲਈ, ਲੇਕਿਨ ਉਹਨਾਂ ਨੂੰ ਦਰ ਬੇਦਰ ਭਟਕਣਾ ਪੈ ਰਿਹਾ ਹੈ ਇਹਨਾਂ ਦਿਨਾਂ ਦੇ ਵਿੱਚ। ਜਸਟਿਸ ਨਿਰਮਲ ਸਿੰਘ ਨੇ ਕਿਹਾ ਹੈ ਕਿ ਜੇਕਰ ਪਾਰਟੀ ਦੀ ਹੋਂਦ ਨੂੰ ਬਚਾਉਣਾ ਹੈ, ਜੇ ਫਿਰ ਪੰਥਕ ਪਾਰਟੀ ਮਜ਼ਬੂਤ ਹੋਣਾ ਚਾਹੁੰਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਦਲਿਤਾਂ ਅਤੇ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਨੂੰ ਬਣਦੇ ਅਹੁਦੇ ਤੇ ਬਣਦਾ ਮਾਣ ਸਨਮਾਨ ਦੇਣਾ ਪਵੇਗਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ Shiromani Akali Dal ਦੀ ਜਿਹੜੀ ਦੁਰਦਸ਼ਾ ਹੈ, ਉਹ ਬੜੀ ਮਾੜੀ ਹੋ ਜਾਵੇਗੀ। ਇਹ ਗੱਲ ਕੀਤੀ ਹੈ ਜਸਟਿਸ ਨਿਰਮਲ ਸਿੰਘ ਨੇ। ਉਸਨੇ ਕਿਹਾ, ਇਸ ਲਈ ਜਿੰਨੇ ਵੀ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ, ਉਹਨਾਂ ਨੂੰ ਇਸ ਗੱਲ ਤੇ ਮੰਥਨ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਸਜ਼ਾਵਾਂ ਕੱਟੀਆਂ ਨੇ, ਜਿਨ੍ਹਾਂ ਨੇ ਪਾਰਟੀ ਲਈ ਕੁਰਬਾਨੀਆਂ ਕੀਤੀਆਂ ਨੇ, ਅੱਜ ਉਹ ਦਰ-ਬਦਰ ਭਟਕ ਰਹੇ ਨੇ ਜਾਂ ਉਹ ਦੂਜੀਆਂ ਪਾਰਟੀਆਂ ਦੇ ਵਿੱਚ ਸ਼ਮੂਲੀਅਤ ਕਰ ਚੁੱਕੇ ਨੇ। Shiromani Akali Dal ਦਾ ਜਿਹੜਾ ਫਲਸਫਾ ਸੀ, ਉਹ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਤੇ ਚੱਲਣਾ, ਮੰਨ ਕੇ ਸਾਰੇ ਹੀ ਭਾਈਚਾਰਿਆਂ ਨੂੰ ਬਣਦਾ ਮਾਣ ਸਨਮਾਨ ਅਤੇ ਸਤਿਕਾਰ ਦੇਣਾ ਅਤੇ ਪਾਰਟੀ ਦੇ ਵਿੱਚ ਪਹਿਲ ਦੇਣੀ। ਲੇਕਿਨ ਉਹਨੇ ਕਿਹਾ, ਘਾਣ ਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੈ, ਜੋ Shiromani Akali Dal ਦੇ ਪ੍ਰਧਾਨ ਨੇ, ਕਿਉਂਕਿ ਜਿਹੜੇ ਰਜਵਾੜੇ ਆਏ ਨੇ, ਜਿਹੜੇ ਜਗੀਰਦਾਰ ਆਏ ਨੇ, ਉਹ ਆਪਣੀ ਮਨ ਮਰਜ਼ੀ ਕਰਦੇ ਨੇ। ਇਵਨ ਦੋ ਕੱਲ੍ਹ ਜਿਹੜਾ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ। ਉਹਨੇ ਕਿਹਾ ਸੀ, ਜੇਕਰ Shiromani Akali Dal ਦੀ ਹੋਂਦ ਨੂੰ ਬਚਾਉਣਾ ਹੈ Sukhbir Badal ਨੇ, ਉਹਨਾਂ ਨੇ ਕਿਹਾ ਜਿਹੜੇ ਉਹਦੇ ਨਾਲ ਦੀ ਟੋਲੀ ਹੈ ਜਾਂ ਮੰਡਲੀ ਹੈ, ਉਹਨਾਂ ਤੋਂ ਦੂਰ ਰਹਿਣਾ ਪਵੇਗਾ ਜਾਂ ਦਰਕਿਨਾਰਾ ਕਰਨਾ ਪਵੇਗਾ Sukhbir Badal ਨੂੰ। ਲੇਕਿਨ ਅੱਜ ਜਸਟਿਸ ਜਿਹੜੇ ਨਿਰਮਲ ਸਿੰਘ ਨੇ, ਸੀਨੀਅਰ ਆਗੂ ਵੀ ਨੇ Shiromani Akali Dal ਦੇ ਨੇ ਅਤੇ ਸਾਬਕਾ ਵਿਧਾਇਕ ਵੀ ਨੇ, ਜਸਟਿਸ ਵੀ ਨੇ, ਉਹਨਾਂ ਨੇ ਅੱਜ ਬੜਾ ਇੱਕ ਸ਼ੋਕ ਪ੍ਰਗਟ ਕੀਤਾ ਹੈ, ਚਿੰਤਾ ਪ੍ਰਗਟ ਕੀਤੀ ਹੈ ਅਕਾਲੀ ਦਲ ਦੇ ਆਉਣ ਵਾਲੇ ਭਵਿੱਖ ਬਾਰੇ। ਉਹਨਾਂ ਨੇ ਕਿਹਾ ਕਿ Shiromani Akali Dal ਦਾ ਭਵਿੱਖ ਖਤਮ ਹੋ ਜਾਵੇਗਾ, ਕਿਉਂਕਿ Sukhbir Badal ਨੇ ਦਲਿਤਾਂ ਨੂੰ ਚੁਣ ਚੁਣ ਕੇ ਖੂੰਜੇ ਲਾਇਆ ਹੈ। ਧੰਨਵਾਦ।